ਵੀਰੇ, ਵੀਰੇ ਯਾਰ, ਕੋਈ ਮਦਦ ਹੀ ਕਰਦੇ ਗਰੀਬ ਦੀ ਯਾਰ, ਭੁੱਖ ਬਹੁਤ ਲੱਗੀ ਹੈ, ਦੋ ਦਿਨ ਹੋ ਗਏ ਕੁਝ ਨਹੀਂ ਖਾਧਾ। ਉਹ ਤੂੰ ਜਾ ਯਾਰ, ਅੱਗੇ ਜਾ, ਦਿਮਾਗ ਨਾ ਖਾ। ਇੱਕ ਮਿੰਟ ਹੋਲਡ ਕਰੀ। ਓਏ ਕਮਲਿਆ, ਮੋੜੀ ਦਾ ਨਹੀਂ ਹੁੰਦਾ ਕਿਸੇ ਨੂੰ, ਰੱਬ ਦਸ ਗੁਣਾ ਕਰਕੇ ਦਿੰਦਾ ਹੁੰਦਾ, ਦੇ ਦੇ ਉਹਨੂੰ। ਹਾਂ ਚੱਲ। ਠੀਕ ਆ ਵੀਰੇ, ਆ ਲੈ ਬਾਈ। ਠੀਕ ਆ, ਚੱਲ ਮੈਂ ਆ ਗਿਆ। ਦਸ ਰੁਪਏ ਬਾਈ। ਬਾਈ ਯਾਰ, ਦਸ ਰੁਪਏ ਦਾ ਕੀ ਆਉਣਾ, ਕੋਈ ਵੱਧ ਦੇ ਦੇ ਯਾਰ, ਭੁੱਖ ਰੋਟੀ ਵੀ ਨਹੀਂ ਆਉਣੀ ਸੀ ਤਾਂ। ਹੈਂ? ਹਾਂ, ਵੀਰਾ ਵੀ ਕਹਿੰਦਾ ਸੀ ਵੀ ਜੇ ਮੈਂ ਕਿਸੇ ਨੂੰ ਜਿੰਨਾ ਮੈਂ ਦਊਂਗਾ ਦਸ ਗੁਣਾ ਹੋ ਕੇ ਮਿਲੂਗਾ। ਇਹਦਾ ਮਤਲਬ ਜੇ ਮੈਨੂੰ ਦਸ ਹਜ਼ਾਰ ਦੇ ਦਾਂ ਤਾਂ ਮੈਨੂੰ ਲੱਖ ਰੁਪਏ ਮਿਲੂਗਾ। ਮਿੰਟ ਰੁਕ ਬਾਈ, ਆ ਲੈ ਬਾਈ। ਹੈਂ, ਦਸ ਹਜ਼ਾਰ ਰੁਪਏ, ਇੰਨੇ ਪੈਸੇ, ਇਹ ਤਾਂ ਮੈਨੂੰ ਕਮਲਾ ਹੀ ਲੱਗਦਾ। ਤਾਂ ਕੋਈ ਹੋਰ ਮੰਗ ਲੈਂਦੇ ਆ। ਬਾਈ ਯਾਰ, ਵੀਰ ਬਣ ਕੇ, ਮੇਰੇ ਕੋਲ ਫੋਨ ਨਹੀਂ ਹੈਗਾ ਯਾਰ, ਘਰਦਿਆਂ ਦਾ ਫੋਨ ਆਉਂਦਾ, ਘਰਦਿਆਂ ਨੂੰ ਫਿਕਰ ਰਹਿੰਦਾ, ਇੱਕ ਫੋਨ ਹੀ ਦੇ ਦੇ ਕੋਈ ਪੁਰਾਣਾ ਜਿਹਾ ਹੈਗਾ ਤਾਂ। ਫੋਨ? ਓਏ ਜੇ ਮੈਨੂੰ ਆਹ ਫੋਨ ਦਸ ਫੋਨ ਮੈਨੂੰ ਮਿਲਣਗੇ, ਉਹ ਮੈਂ ਦਸ ਨਹੀਂ, ਮੈਂ ਵਧੀਆ ਘੈਂਟ ਆਈਫੋਨ ਹੀ ਲੈ ਲੂੰ। ਲੈ ਫੜ ਬਾਈ, ਲੈ ਜਾ। Thank you ਵੀਰੇ, ਰੱਬ ਤੈਨੂੰ ਤਰੱਕੀਆਂ ਦੇਵੇ ਵੀਰੇ। ਵੀਰੇ, ਇੱਕ ਛੋਟੀ ਜਿਹੀ ਬੇਨਤੀ ਹੋਰ ਆ ਯਾਰ ਬਾਈ, ਗਰਮੀ ਬਹੁਤ ਆ, ਗਰਮੀ 'ਚ ਘੁੰਮਣਾ ਬਹੁਤ ਔਖਾ ਵੀਰੇ, ਮੈਂ ਤੁਰ ਕੇ ਘੁੰਮਦਾ ਸਾਰਾ ਪਿੰਡ। ਬਾਈ ਬਣ ਕੇ ਕੋਈ ਪੁਰਾਣਾ ਸਕੂਟਰ, ਮੋਟਰਸਾਈਕਲ ਕੋਈ ਵੀ ਟੁੱਟਿਆ ਫੁੱਟਿਆ ਜਿਹਾ ਜਿਹਾ ਵੀ ਹੈਗਾ ਬਾਈ, ਜੇ ਉਹੀ ਦੇ ਦੇ, ਭਲਾ ਕਰੂ ਰੱਬ ਤੇਰਾ। ਮੋਟਰਸਾਈਕਲ? ਇਹਨੂੰ ਐਂ ਕਰਦਾ, ਆਪਣੇ ਪੁਰਾਣੇ ਮੋਟਰਸਾਈਕਲ ਦੀ ਚਾਬੀ ਦੇ ਦਿੰਦਾ। ਇਹਦਾ ਮਤਲਬ ਦਸ ਮੋਟਰਸਾਈਕਲ। ਨਹੀਂ, ਮੈਂ ਦਸ ਦੁਸ ਨਹੀਂ, ਮੈਂ ਤਾਂ ਚਾਲੀ ਪੰਜਾਹ ਲੱਖ ਵਾਲੇ ਇੱਕ ਹੀ ਲਊਂ। ਲੈ ਫੜ ਬਾਈ, ਲੈ ਜਾ। ਠੀਕ ਆ? ਠੀਕ ਆ ਵੀਰੇ, ਧੰਨਵਾਦ ਤੇਰਾ। ਚੰਗਾ ਫਿਰ ਮੈਂ ਚੱਲਦਾ, ਰੱਬ ਤੈਨੂੰ ਤਰੱਕੀਆਂ ਦੇਵੇ। ਜੀਤ, ਆ ਫਟਾਫਟ। ਹਾਂਜੀ ਵੀਰੇ। ਆ ਪੈਸੇ ਲੈ ਕੇ ਜਾ, ਬਾਜ਼ਾਰ ਜਾ ਕੇ ਆ। ਓਏ, ਮੈਂ ਇੱਥੇ ਪੈਸੇ ਰੱਖ ਕੇ ਗਿਆ, ਦਸ ਹਜ਼ਾਰ ਰੁਪਇਆ ਕਿੱਥੇ ਆ?
ਤਾਂ ਵੀਰੇ, ਮੈਂ ਮੰਗਤੇ ਨੂੰ ਦੇਤੇ ਸੀ, ਤੁਸੀਂ ਤਾਂ ਆਪ ਹੀ ਤਾਂ ਕਿਹਾ ਸੀ ਵੀ ਜਿੰਨੀ ਆਪਾਂ ਕਿਸੇ ਨੂੰ ਦੇਵਾਂਗੇ ਤਾਂ ਦਸ ਗੁਣਾ ਹੋ ਕੇ ਮਿਲਦੇ ਨੇ।
ਓਏ ਬੇਵਕੂਫਾ, ਮੈਂ ਤੈਨੂੰ ਦਸ ਹਜ਼ਾਰ ਦੇਣ ਨੂੰ ਥੋੜੀ ਕਿਹਾ ਸੀ। ਜਾ ਤੇਰੇ। ਉਹ ਤੂੰ ਲਿਆ ਮੋਟਰਸਾਈਕਲ ਦੀ ਚਾਬੀ ਫੜਾ, ਮੈਂ ਘਰੋਂ ਲਿਆਵਾਂ ਫੜ ਕੇ ਪੈਸੇ, ਜ਼ਰੂਰੀ ਹੈ ਜਾਣਾ ਬਾਜ਼ਾਰ।
ਮੋਟਰਸਾਈਕਲ ਦੀ ਚਾਬੀ ਵੀ ਦੇਤੀ ਵੀਰੇ ਮੈਂ ਤਾਂ ਉਹਨੂੰ, ਮੈਂ ਕਿਹਾ ਮੈਨੂੰ ਨਵਾਂ ਮਿਲ ਜੂਗਾ।
ਕੀ?
No, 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 no.